ਹਾਂਜੀ।
ਹਾਂਜੀ, ਮੈਂ ਵਿਜੇ ਕੁਮਾਰ, ਪੈਂਚ ਪਿੰਡ ਬਡੇਸਰੋਂ ਜੀ। ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ ਆ, ਉਹਦੇ ਦਰਮਿਆਨ ਸਾਡੇ ਪਿੰਡ ਦਾ ਇੱਕ ਲੜਕਾ, ਜੋ ਕਿ ਮੇਰੇ ਹੀ ਗੁਆਂਢ ਵਿੱਚ ਮੇਰੇ ਵਾਰਡ ਦਾ ਹੀ ਸੁਪੁੱਤਰ ਹੈ, ਉਹਦੇ ਮਾਤਾ ਪਿਤਾ ਗਰੀਬ ਹਨ ਤੇ ਉਹ ਵਿਚਾਰਾ ਇਕੱਲਾ ਹੀ ਘਰ ਦਾ ਕਮਾਊ ਸੀ। ਉਸ ਬੱਚੇ ਨਾਲ ਮੰਦਭਾਗੀ ਘਟਨਾ ਵਾਪਰੀ ਆ। ਉਸ ਬੱਚੇ ਨੂੰ ਉਹਦੇ ਮਿੱਤਰਚਾਰੇ ਨੇ ਹੀ ਤਕਰੀਬਨ ਉਹਨੂੰ ਆਪਣੇ ਕੋਲ ਬੁਲਾ ਕੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ। ਅੱਜ ਤਿੰਨ ਦਿਨ ਹੋ ਗਏ ਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲ ਗਏ ਆ, ਉਹਨਾਂ ਨੇ ਸਾਨੂੰ ਆਸ਼ਵਾਸਤ ਕੀਤਾ ਕਿ ਅਸੀਂ ਇਸ ਸੰਬੰਧੀ ਕਾਰਵਾਈ ਕਰਾਂਗੇ। ਸਾਨੂੰ ਪਹਿਲਾਂ ਇਸ ਗੱਲ ਦੀ ਨੌਲੇਜ ਨਹੀਂ ਸੀ। ਉਸ ਮੁੰਡੇ ਨੇ ਆਪਣੀ ਜਾਨ ਦਾ ਖਤਰਾ ਪਹਿਲਾਂ ਹੀ ਕਿਸੇ ਵਿਅਕਤੀ ਪ੍ਰਤੀ ਪ੍ਰਗਟ ਕੀਤਾ ਸੀਗਾ। ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ, ਸਾਡੀ ਸਾਰੀ ਟੀਮ ਉਹਨਾਂ ਦੇ ਕੋਲ ਵਾ- ਕੋਲ ਗਏ ਸੀਗੇ ਆਪਾਂ। ਅਸੀਂ ਉਹਨਾਂ ਨੂੰ ਸਾਰੀ ਸੀ ਵਿਅਥਾ ਆਪਣੀ ਸੁਣਾਈ ਹੈਗੀ ਆ। ਉਹਨਾਂ ਨੇ ਸਾਨੂੰ ਅੱਜ ਸ਼ਾਮ ਤੱਕ ਦਾ ਸਮਾਂ ਦਿੱਤਾ ਸੀਗਾ, ਪਰ ਅਸੀਂ ਪਰਿਵਾਰਕ ਮੈਂਬਰਾਂ ਨੇ ਇਹ ਸਲਾਹ ਕੀਤੀ ਆ ਕਿ ਅਸੀਂ ਪ੍ਰਸ਼ਾਸਨ ਨੂੰ ਦੋ ਦਿਨ ਦਾ ਵਕਤ ਦਿੰਨੇ ਆ ਕਿ ਸਾਡੇ ਨਾਲ ਜੋ ਹੋਇਆ ਵਾਪਰੀ ਘਟਨਾ ਆ, ਉਹਦੇ ਤਹਿਤ ਮੁੰਡੇ ਦੇ ਫੋਨ ਨੰਬਰ, ਕਾਲ ਡਿਟੇਲ ਤੇ ਉਸ ਏਰੀਏ ਦਾ ਸਰਵੇਲੈਂਸ ਵਿੱਚ ਲਗਾ ਕੇ ਇਹ ਦੱਸਿਆ ਜਾਵੇ ਕਿ ਮੁੰਡਾ, ਮੈਂ ਐਜ਼ ਅ ਮੈਂਬਰ ਪੰਚਾਇਤ, ਪੂਰੀ ਪੰਚਾਇਤ ਪਿੰਡ ਬਡੇਸਰੋਂ ਇਸ ਗੱਲ ਦਾ ਦਾਅਵਾ ਕਰਦੀ ਆ ਕਿ ਮੁੰਡਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਨਹੀਂ ਕਰਦਾ ਸੀ। ਇਹ ਸਾਡੇ ਕੋਲੋਂ ਅੱਜ, ਕੱਲ, ਪਰਸੋਂ ਜਦੋਂ ਵੀ ਮਰਜ਼ੀ ਲਿਖਵਾ ਲੈਣ। ਉਸ ਮੁੰਡੇ ਦੇ ਨਾਲ ਮੰਦਭਾਗੀ ਘਟਨਾ ਹੋਈ ਆ, ਉਸ ਮੁੰਡੇ ਦਾ ਕਤਲ ਕੀਤਾ ਗਿਆ।
ਲਲਿਤ ਕੁਮਾਰ ਮੇਰਾ ਭਰਾ ਹੈ ਜੀ ਛੋਟਾ। ਉਹ ਕੱਲ ਤੋਂ ਸਕੂਟਰੀ ਲੈ ਕੇ ਆਪਣੇ ਮੇਰੀ ਮੰਮੀ ਨੂੰ ਜਦ ਇਹ ਘਰ ਦੇ ਵਿੱਚ ਛੱਡ ਕੇ ਅੱਠ ਵਜੇ ਗਿਆ, ਮੁੜ ਕੇ ਉਹ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਸਵੇਰ ਨੂੰ ਜਿੱਦਾਂ ਸਾਡੇ ਖਬਰ ਆਈ ਕਿ ਹਾਂਜੀ ਮੇਰਾ ਤਾਇਆ ਆਇਆ ਕਿ ਅਨੂ ਘਰੇ ਨਹੀਂ ਆਇਆ ਕਿ ਕਿੱਥੇ ਆ। ਉਹ ਤੋਂ ਬਾਅਦ ਜਦ ਦੇਖਣ ਗਏ ਤੇ ਮੰਮੀ ਹੋਣੀ ਬੋਲਦੇ ਕਿ ਲੈ ਕੇ ਆਓ ਉਹਨੂੰ, ਕਿੱਥੇ ਗਿਆ ਕਿੱਥੇ ਨਹੀਂ ਗਿਆ। ਤੇ ਅਸੀਂ ਲੱਭਦੇ ਲੱਭਦੇ ਗਏ, ਮੁੰਡਿਆਂ ਨੇ ਨਾਲ ਆਪਸ ਵਿੱਚ ਹੀ ਕਾਲ ਫੋਨਾਂ ਤੇ ਗੱਲਾਂ ਕੀਤੀਆਂ ਤੇ ਉਹਨੂੰ ਲ- ਲੱਭਦੇ ਲੱਭਦੇ ਅਸੀਂ ਬ- ਬਿਲ- ਅਹ ਬਿਲੜੋ ਪਹੁੰਚੇ। ਉੱਥੇ ਦੇ ਸਰਪੰਚ ਨੇ ਕਾਲ ਕਰਕੇ ਦੱਸਿਆ ਸੀ ਕਿ ਜੀ ਤੁਹਾਡਾ ਬੱਚਾ ਇੱਥੇ ਪਿਆ ਆ, ਤੇ ਅਸੀਂ ਜਾ ਕੇ ਉਹਨੂੰ ਲਿਆਂਦਾ। ਪੁਲਿਸ ਆਈ, ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਆਪਣਾ ਦਿਲਾਸਾ ਦਿੱਤਾ ਕਿ ਜੀ ਆਪਾਂ ਇਹਨੂੰ ਆਪਣੇ ਇਨਸਾਫ ਦਿਵਾਵਾਂਗੇ। ਤੇ ਅੱਜ ਅੱਜ ਤਿੰਨ ਦਿਨ ਹੋ ਗਏ ਆ ਜੀ, ਅੱਜ ਤੱਕ ਸਾਨੂੰ ਉਹ ਇਨਸਾਫ ਨਹੀਂ ਮਿਲਿਆ। ਅੱਜ ਫਿਰ ਅਸੀਂ ਉੱਥੇ ਥਾਣੇ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਏ ਉਸ ਬੰਦੇ ਦੇ ਖਿਲਾਫ, ਮੋਨੂ ਗੁੱਜਰ ਦੇ ਖਿਲਾਫ। ਉੱਤੇ ਸ਼ੱਕ ਸੀ ਤੇ ਉਹਦੀ ਆਡੀਓ ਟੇਪ ਵੀ ਆ ਸਾਡੇ ਕੋਲ, ਸਬੂਤ ਵੀ ਆ, ਉਹ ਸਾਰਾ ਕੁਝ ਦਿੱਤਾ ਜੀ। ਜੇ ਅੱਜ ਤੱਕ ਉਹਨਾਂ ਨੇ ਇਨਸਾਫ ਸਾਨੂੰ ਨਾ ਦਿੱਤਾ ਰਾਤ ਤੱਕ, ਕੱਲ ਤੱਕ, ਨਹੀਂ ਤਾਂ ਅਸੀਂ ਕੱਲ ਨੂੰ ਉੱਥੇ ਜਾਮ ਲਾਵਾਂਗੇ, ਬੰਦ ਕਰਾਂਗੇ ਰੋਡ।
ਅਹ ਮੇਰਾ ਨਾਂ ਹੈਗਾ ਰਾਧਾ ਰਾਣੀ, ਪਿੰਡ ਬਡੇਸਰੋਂ, ਤਹਿਸੀਲ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਤਾਂ ਮੇਰਾ ਪੁੱਤ ਦਾ ਨਾਂ ਸੀ ਲਲਿਤ ਕੁਮਾਰ। ਤਾਂ ਉਹ ਸ਼ਾਮ ਨੂੰ ਮੈਨੂੰ ਅੱਠ ਵਜੇ ਘਰ ਛੱਡ ਕੇ ਚਲਾ ਗਿਆ। ਮੈਨੂੰ ਕੋਈ ਪਤਾ ਨਹੀਂ ਕਿ ਕਿੱਥੇ ਗਿਆ, ਕਿੱਥੇ ਨਹੀਂ। ਤਾਂ ਦੂਜੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਕਿਸੇ ਤੇ ਸੱਤ ਵਜੇ ਸਵੇਰੇ ਬਈ ਇੱਥੇ ਤੁਹਾਡਾ ਬੱਚਾ ਪਿਆ ਹੈ, ਵੀ ਤੁਸੀਂ ਆ ਕੇ ਲੈ ਜਾਓ ਪਿੰਡ ਆਪਣੇ ਬੇੜੋ ਬੇੜੋ। ਤਾਂ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਹੈਗੇ ਬਹੁਤ ਗਰੀਬ ਬੰਦੇ, ਸਾਡਾ ਪਿੱਛੇ ਕਮਾਉਣ ਵਾਲਾ ਕੋਈ ਹੈ ਨਹੀਂ। ਬੱਚਾ ਬੇਟਾ ਮੇਰਾ ਬੜਾ ਹੈਗਾ, ਉਹ ਆਪਣਾ ਪਰਿਵਾਰ ਲੈ ਕੇ ਜੁੜਾ ਰਹਿੰਦਾ।
ਪੁਲਿਸ ਨੇ ਕਿਹਾ ਵਿਸ਼ਵਾਸ ਦਿੱਤਾ?
ਆ ਪੁ- ਪੁਲਿਸ ਨੇ ਸਾਨੂੰ ਕੋਈ ਨਹੀਂ ਸਾਡੀ ਸੁਣਵਾਈ ਕੀਤੀ ਹੈਗੀ ਵੀ ਅੱਜ ਦਾ ਟਾਈਮ ਦਿੱਤਾ ਸਾਨੂੰ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਅਗਲਾ ਇਹ ਹੈ ਸਾਡਾ ਜੀ ਵੀ ਸਾਨੂੰ ਇਨਸਾਫ ਚਾਹੀਦਾ, ਸਾਨੂੰ ਬੰਦਾ ਸਾਹਮਣੇ ਚਾਹੀਦਾ।